ਬਾਬਾ ਜੀ ਨੇ ਆਵਾਜ਼ ਦਿੱਤੀ ਹੁਣ ਆ ਜਾਣਗੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਥੱਲੇ ਆ ਜਾਓ, ਆ ਜਾਓ, ਆ ਜਾਓ ਸਾਰੇ ਆ ਜਾਓ,
ਆਹ ਦੇਖੋ ਸਾਰੇ
ਵਾਹ,
ਆ ਜਾਓ,
ਆ ਗਏ।
ਕਿਆ ਬਾਤ ਹੈ!
ਆ ਜਾਓ,
ਵਾਕਈ ਬਾਬਾ ਜੀ ਭਗਤੀ ਬੜੀ।
ਦੇਖੋ ਜੀ, ਬਾਬਾ ਜੀ ਨੇ ਆਵਾਜ਼ ਦਿੱਤੀ, ਸਾਰੇ ਦੇ ਸਾਰੇ ਥੱਲੇ ਆ ਗਏ।
ਆ ਜਾਓ।
ਦੇਖੋ, ਕਹਿਣ ਦੀ ਦੇਰ ਸੀ।
ਇਹ ਇਨਸਾਨ ਉਹ ਇੰਨੇ ਚੰਗੇ ਨੇ ਨਾ, ਇੱਕ
ਵਾਹ ਜੀ ਵਾਹ।
ਹੂੰ।
ਇਹਨਾਂ ਦੇ ਜ਼ਬਾਨ ਹੀ ਨਹੀਂ ਹੈਗੀ। ਇਨਸਾਨ ਨੂੰ ਕਹਿ ਦੇ ਉਰੇ ਆ ਜਾ, ਅਗਲਾ ਕਹਿੰਦਾ ਤੇਰਾ ਦਿਮਾਗ ਖਰਾਬ ਆ, ਮੇਰੀ ਬੱਸ ਜਾਂਦੀ ਆ, ਮੈਂ ਕੰਮ ਤੇ ਜਾਣਾ, ਮੇਰੇ ਬੱਚੇ ਨੇ। ਉਹ ਮੈਂ ਮੈਂ ਗਣਾਉਣ ਲੱਗ ਜਾਂਦਾ।
ਹਾਂਜੀ।
ਇਹ ਨਹੀਂ ਕਹਿੰਦਾ ਵੀ ਚੱਲ ਸੁਣ ਲਓ, ਨਹੀਂ ਉਹਨੇ ਸੁਣਨੀ ਨਹੀਂ ਹੈਗੀ।
ਹਾਂਜੀ। ਹਾਂ।
ਆ ਜਾਓ, ਮੇਰਾ ਮਾਂ ਦਾ ਲਾਲ, ਆ ਜਾਓ ਉੱਤੇ, ਆ ਜਾਓ, ਆ ਜਾਓ,
ਥੋੜਾ ਦੂਰੋਂ ਬਣਾਇਓ।
ਕੋਈ ਵੀਡੀਓ ਬਣਾਈ ਮੈਂ ਨਹੀਂ ਪਾ।
ਆ ਜਾਓ ਬਈ, ਆ ਜਾਓ,
ਬਾਬਾ ਜੀ, ਲਿਆਓ ਪਾਈਏ।
ਆ ਜਾਓ, ਆ ਜਾਓ, ਪਾਓ ਪਾਓ, ਇੱਕ ਇੱਕ ਮੁੱਠੀ ਪਾਓ ਸਾਰੇ, ਪਾਓ ਪਾਓ, ਇੱਕ ਇੱਕ ਮੁੱਠੀ ਪਾਓ ਸਾਰੇ।
ਵਾਹਿਗੁਰੂ।
ਇਹ ਸਾਰੇ ਬੱਚੇ ਨੇ ਆਪਣੇ।
ਤੰਦਰੁਸਤੀਆਂ ਦਿਓ ਸਾਰਿਆਂ ਨੂੰ, ਬਾਬਾ ਜੀ ਨੂੰ ਤੰਦਰੁਸਤੀਆਂ ਦਿਓ, ਤੁਹਾਨੂੰ
ਲਓ ਪਾਓ ਪਾਓ, ਇੱਕ ਇੱਕ ਦੋ ਦੋ ਮੁੱਠੀਆਂ ਪਾਓ।
ਸਾਰਿਆਂ ਨੂੰ ਤੰਦਰੁਸਤੀਆਂ ਦਿਓ, ਵਾਹਿਗੁਰੂ।
ਹੁਣ ਥੱਲੇ ਪਏ ਨੇ, ਹੁਣ ਇਹਨਾਂ ਨੇ ਘੱਟੇ ਆਉਣਾ ਹੱਥ ਤੇ।
ਸਾਡੇ ਭਾਈ ਸਾਹਿਬ ਭਾਈ ਅਜੇ ਉਹ ਗਿਆਨੀ ਦੇ ਵਿੱਚ ਭਾਈ ਜੀ, ਸਾਡੇ ਬੜੇ ਪਿਆਰ ਵਾਲੇ ਬਾਬਾ ਜੀ।
ਆਓ।
ਆਹ ਦੇਖੋ ਜੀ ਜਰਮਨ ਦੇ ਕਬੂਤਰ ਆ, ਬਾਬਾ ਜੀ ਦੀ ਸਾਰੀ ਗੱਲ ਮੰਨਦੇ ਆ। ਜਿਵੇਂ ਬਾਬਾ ਜੀ ਕਹਿੰਦੇ ਉਵੇਂ ਹੀ ਕਰਦੇ ਆ ਇਹ। ਆਵਾਜ਼ ਮਾਰੀ ਤੇ ਸਾਰੇ ਥੱਲੇ ਆ ਗਏ। ਆਹ ਦੇਖੋ, ਦੇਖੋ, ਦੇਖੋ।
ਆਹ ਦੇਖੋ, ਸਾਡੇ ਬੜੇ ਪਿਆਰ ਵਾਲੇ ਬਾਬਾ ਜੀ ਬਹੁਤ ਸੇਵਾ ਕਰਦੇ ਨੇ।
ਚਲੋ ਇਹਨਾਂ ਦੇ ਹੀ ਹੈ ਸਾਰਾ ਕੁਛ, ਸਾਡਾ ਨਹੀਂ ਹੈਗਾ। ਸਾਡੇ ਭਾਈ ਨੇ
ਭਾਈ ਅਮਰੀਕ ਸਿੰਘ ਜੀ ਅਕਲੀਆਂ ਵਾਲੇ ਸੇਵਾ ਕਰ ਰਹੇ ਨੇ, ਕਬੂਤਰਾਂ ਨੂੰ ਦਾਣਾ ਪਾ ਰਹੇ ਨੇ। ਵਾਹ ਜੀ ਵਾਹ। ਇਹ ਸਾਡੇ ਬਾਬਾ ਜੀ ਇੱਧਰ ਖੜੇ ਨੇ, ਇੱਕ ਵਾਸਤੇ ਕਬੂਤਰ ਆ ਗਏ।
ਆਹ ਦੇਖੋ ਜੀ ਜਰਮਨ ਦੇ ਕਬੂਤਰ, ਬਾਬਾ ਜੀ ਜਿਵੇਂ ਕਹਿੰਦੇ ਆ ਉਵੇਂ ਮੰਨਦੇ ਆ ਇਹ। ਇੱਕੋ ਹੀ ਗੱਲਬਾਤ ਆ ਬਾਬਾ ਜੀ ਨਾਲ ਇਹਨਾਂ ਦੀ। ਜਿਵੇਂ ਬਾਬਾ ਜੀ ਕਹਿੰਦੇ ਆ, ਇਹਨਾਂ ਨੇ ਆਵਾਜ਼ ਮਾਰੀ, ਸਾਰੇ ਦੇ ਸਾਰੇ ਥੱਲੇ ਆ ਗਏ।
ਹਾਂਜੀ,
ਆਹ ਦੇਖੋ,
ਬਾਬਾ ਜੀ ਦੀ ਭਗਤੀ ਬੜੀ
ਕਿਆ ਬਾਤ ਹੈ ਜੀ।
ਬਹੁਤ ਸਿਮਰਨ ਵਾਲੇ ਬਾਬਾ ਜੀ ਨੇ, ਬੰਦਗੀ ਵਾਲੇ, ਬਹੁਤ ਗਿਆਨ ਹੈ ਇਹਨਾਂ ਨੂੰ।
ਵਾਹ ਜੀ।
ਵਾਹ ਜੀ।
ਬੰਦਗੀ ਵਾਲੀ ਰੂਹ ਹੈ।
ਰੱਬ ਨਾਲ ਸੁਰਤੀ ਜੁੜੀ ਹੈ ਇਹਨਾਂ ਦੀ, ਤੇ ਜਿਨ੍ਹਾਂ ਦੀ ਰੱਬ ਨਾਲ ਸੁਰਤੀ ਜੁੜਦੀ ਹੈ, ਪ੍ਰਕਿਰਤੀ ਵੀ ਬਸ ਉਹਨਾਂ ਦੇ ਹੁਕਮ ਦੇ ਵਿੱਚ ਆ ਜਾਂਦੀ ਹੈ। ਜਿਸ ਤਰ੍ਹਾਂ ਪਰਮਾਤਮਾ ਦੇ ਹੁਕਮ ਵਿੱਚ ਸਾਰੀ ਪ੍ਰਕਿਰਤੀ ਹੈ, ਤੇ ਜਿਹੜਾ ਬੰਦਾ ਪਰਮਾਤਮਾ ਨਾਲ ਜੁੜ ਜਾਂਦਾ ਹੈ, ਫਿਰ ਪ੍ਰਕਿਰਤੀ ਵੀ ਉਹਦੇ ਨਾਲ ਜੁੜ ਜਾਂਦੀ ਹੈ। ਤੇ ਆਹ ਸਬੂਤ ਸਾਹਮਣੇ ਹੈਗਾ ਹੈਗਾ ਕਿੰਨੇ ਕਬੂਤਰ ਨੇ ਇੱਕ ਆਵਾਜ਼ ਲਗਾਈ ਤੇ ਸਾਰੇ ਆ ਗਏ ਥੱਲੇ।
ਹਾਂਜੀ,
ਆਹ ਚੋਗਾ ਪਾਇਆ ਹੈਗਾ।
ਇਹ ਪਹਿਲਾਂ ਇੱਕ ਵੀ ਥੱਲੇ ਨਹੀਂ ਸੀਗਾ। ਦੇਖੋ ਜੀ ਦੇਖੋ, ਜਦੋਂ ਅਸੀਂ ਆ ਕੇ ਖੜ੍ਹੇ ਸੀ ਉਦੋਂ ਇੱਕ ਵੀ ਕਬੂਤਰ ਇੱਥੇ ਥੱਲੇ ਨਹੀਂ ਸੀ। ਜਦੋਂ ਬਾਬਾ ਜੀ ਨੇ ਆਵਾਜ਼ ਦਿੱਤੀ ਸਾਰੇ ਆ ਗਏ। ਸਿਰਫ ਦਸ ਪੰਦਰਾਂ ਸਕਿੰਟਾਂ ਦੇ ਵਿੱਚ ਸਾਰੇ ਕਬੂਤਰ ਇਕੱਠੇ ਹੋ ਗਏ ਜਦੋਂ ਇਹਨਾਂ ਨੇ ਆਵਾਜ਼ ਮਾਰੀ ਵੀ ਆ ਜਾਓ। ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ,
ਇੰਨੀ ਕਿਰਪਾ ਕਾ ਬਾਪੂ ਜੀ, ਦੇਖੋ ਅੱਸੀ ਕਿਲੋਮੀਟਰ ਤੁਰਿਆ।
ਫਰੈਂਕਫੋਰਟ।